ਜੀ ਅੱਜ ਮੈਂ ਇੱਥੇ ਆਇਆ ਸਾਈ ਗਰੁੱਪ ਆਫ ਇੰਸਟੀਟਿਊਟਸ ਦੇ ਆਪਣੇ ਚੇਅਰਮੈਨ ਸ਼੍ਰੀ ਪੁੰਜੀ ਵੀ ਇੱਥੇ ਆ ਨਾਲ ਉਹਨਾਂ ਦੇ ਜਿਹੜੇ ਸੀਐਮਡੀ ਜੀ ਆ ਉਹ ਵੀ ਇੱਥੇ ਮੌਜੂਦ ਆ ਨਾਲ ਮੇਰੇ ਐਸਐਚਓ ਮਮੂਨ ਤੇ ਅੱਜ ਬੜੀ ਵਧੀਆ ਇੱਥੇ ਜਿਹੜੇ ਯੂਨੀਅਨ ਟੈਰੀਟਰੀ ਆਫ ਜੰਮੂ ਐਂਡ ਕਸ਼ਮੀਰ ਦੇ ਸਟੂਡੈਂਟਸ ਇੱਥੇ ਪੜ ਰਹੇ ਉਹਨਾਂ ਨਾਲ ਵਧੀਆ ਆਪਣੀ ਇੰਟਰੈਕਸ਼ਨ ਹੋਈ ਆ ਤੇ ਬਾਕੀ ਕੋਈ ਇਸ ਤਰ੍ਹਾਂ ਕੋਈ ਡਰਨ ਵਾਲੀ ਗੱਲ ਨਹੀਂ ਆ ਆਪਾਂ ਜਸਤੂਨਾਂ ਨੂੰ ਅਸ਼ੂਰ ਕੀਤਾ ਕਿ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਆ ਉਹ ਉਹਨਾਂ ਦੇ ਨਾਲ ਆ ਤੇ ਅਦਰਵਾਈਜ਼ ਵੀ ਗਵਰਨਮੈਂਟ ਆਫ ਪੰਜਾਬ ਜਿਹੜੀ ਆ ਉਹ ਜਿਹੜੇ ਵੀ ਸਟੂਡੈਂਟਸ ਇੱਥੇ ਪੜਨ ਆਈ ਹੈ ਪੜਨ ਆਏ ਉਹਨਾਂ ਦੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਉਹਨੂੰ ਇਨਸ਼ੋਰ ਕਰੂਗੀ ਤੇ ਇਸੇ ਕਨੈਕਸ਼ਨ 'ਚ ਆਪਾਂ ਅੱਜ ਇੱਥੇ ਆਏ ਸੀ ਇਹਨਾਂ ਨੇ ਇੰਟਰੈਕਸ਼ਨ ਕੀਤੀ ਹੈ ਤੇ ਇਹਨਾਂ ਨੂੰ ਆਪਾਂ ਪੂਰਾ ਯਕੀਨ ਦਿਲਾਇਆ ਕਿ ਬਿਲਕੁਲ ਵੀ ਕੋਈ ਡਰਨ ਦੀ ਲੋੜ ਨਹੀਂ ਹੈ ਤੋ ਆਪਣਾ ਜਿਸ ਤਰ੍ਹਾਂ ਨਾਰਮਲ ਰੁਟੀਨ ਨੂੰ ਉਹਨੂੰ ਜਾਰੀ ਰੱਖਣ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੇ ਵੀ ਸਟੂਡੈਂਟਸ ਬਾਹਰੋਂ ਪੜਨ ਆਏ ਚਾਹੇ ਕਿਤੋਂ ਵੀ ਆਏ ਆ ਹੁਣ ਤੇ ਆਪਾਂ ਇਹ ਜੈਂਕੀ ਦੀ ਗੱਲ ਕਰ ਰਹੇ ਆ ਵੈਸੇ ਵੀ ਕਿਤੋਂ ਆਏ ਆ ਉਹ ਸਾਰੇ ਦੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰਨਾ ਉਹ ਪੁਲਿਸ ਦਾ ਫਰਜ਼ਾ ਉਹ ਆਪਾਂ ਕਰਾਂਗੇ। ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓਜ਼ ਵਾਇਰਲ ਕਰਦੀਆਂ ਨੇ ਪੁੱਛੋ ਉਹਨਾਂ ਕੀ ਬੀਕਰੂ। ਜੀ ਦੇਖੋ ਇਹਦੇ ਵਿੱਚ ਦੋ ਤਿੰਨ ਗੱਲਾਂ ਜਿਹੜਾ ਵੀ ਬੰਦਾ ਸੋਸ਼ਲ ਮੀਡੀਆ ਤੇ ਗਲਤ ਮੈਸੇਜ ਦੇਊਗਾ ਜਿਹਨੂੰ ਆਪਾਂ ਹੇਟ ਸਪੀਚ ਦੀ ਕੈਟਾਗਰੀ 'ਚ ਲਿਆਣੇ ਆ ਉਹ ਤੇ ਐਫ ਆਈ ਆਰ ਲੌਂਚ ਕਰਾਂਗੇ। ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਕਾਸ ਦਾ ਬੰਦਾ ਹੋਵੇ ਕਿਤੇ ਵੀ ਉਹ ਕੋਈ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰ ਸਕਦਾ ਜਿਹਦੇ ਨਾਲ ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਭੜਕਾਉਣ ਜਾਂ ਉਹਦੇ ਨਾਲ ਕੋਈ ਦੰਗਾ ਫਸਾਦ ਹੋਵੇ ਜਾਂ ਹੋਰ ਕੋਈ ਵਾਰਦਾਤ ਹੋਵੇ ਤੇ ਪਠਾਨਕੋਟ ਆਪਣਾ ਬੜਾ ਪੀਸਫੁੱਲ ਇਲਾਕਾ ਹੈ ਇੱਥੇ ਆਪਾਂ ਪਰਸੋ ਵੀ ਮੀਟਿੰਗ ਕੀਤੀ ਸੀ ਜਿਹੜੇ ਆਪਣੇ ਪੁਲਿਸ ਹੈੱਡਕੁਆਰਟਰ 'ਚ ਜਿਹੜੇ ਜਿੰਨੇ ਸੰਗਠਨ ਆਪਣੇ ਇੱਥੇ ਉਹਨਾਂ ਨਾਲ ਤੇ ਸਾਰੇ ਸਾਡੇ ਨਾਲ ਕੋਆਪਰੇਟ ਕਰਦੇ ਆ ਸਾਰੇ ਇੱਥੇ ਜਿੰਨੀ ਜਥੇਬੰਦੀਆਂ ਪੁਲਿਸ ਨਾਲ ਬਹੁਤ ਹੀ ਵਧੀਆ ਉਹਨਾਂ ਦਾ ਤਾਲਮੇਲ ਆ ਉਹ ਹਰ ਚੀਜ਼ 'ਚ ਸਾਡੀ ਹੈਲਪ ਹੀ ਕਰਦੀ ਆ ਤੇ ਆਪਾਂ ਮਿਲ ਜੁਲ ਕੇ ਜਿਹੜਾ ਉਹ ਹਰ ਇੱਕ ਕੰਮ ਵਧੀਆ ਤਰੀਕੇ ਨਾਲ ਕਰ ਲੀਦਾ ਤੇ ਹੁਣ ਵੀ ਮੇਰੀ ਸਾਰੀ ਜਥੇਬੰਦੀਆਂ ਨੂੰ ਸਪੋਰਟ ਕਰ ਸਕਦਾ ਹਾਂ। ਬ੍ਰਿਸ਼ੁਰ ਦਿੱਖ ਚੱਲ ਰਿਹਾ ਤੇ ਅਗਰ ਕੋਈ ਫੇਰ ਵੀ ਕੋਈ ਬੰਦਾ ਕੋਈ ਗਲਤ ਅਗਰ ਕੋਈ ਬਿਆਨਬਾਦੀ ਕਰਦਾ ਜਾਂ ਗਲਤ ਹੇਟ ਸਪੀਚ ਜਾਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਵਾਲੀ ਕੋਈ ਬਿਆਨ ਦਿੰਦਾ ਤਾਂ ਫਿਰ ਉਹਤੇ ਆਪਾਂ ਇਸ ਪਰ ਲਾਅ ਜਿਹੜੀ ਕਾਰਵਾਈ ਕਰਾਂਗੇ।